ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਆਏ ਦਿਨ ਹੀ ਖਬਰਾਂ ਦੇ ਵਿੱਚ ਆਉਂਦਾ ਹੈ ਕਿ ਪਾਕਿਸਤਾਨ ਦੇ ਵੱਲੋਂ ਜਿਹੜੇ ਘੁਸਪੈਠੀਏ ਨੇ ਉਹ ਭਾਰਤ ਦੇ ਵਿੱਚ ਐਂਟਰ ਹੋ ਗਏ ਹੈ, ਚਾਹੇ ਉਹ ਨਸ਼ਾ ਤਸਕਰੀ ਵਾਲੇ ਹੋਣ ਜਾਂ ਕੁਝ ਇਸ ਤਰ੍ਹਾਂ ਦੇ ਘੁਸਪੈਠੀਏ ਦੀ ਜਿਹੜੀ ਖਬਰ ਹੈ ਉਹ ਆਏ ਦਿਨ ਹੀ ਆਪਣੇ ਸਾਹਮਣੇ ਆਉਂਦੀ ਹੈ। ਅੱਜ ਇਹੀ ਮਾਮਲਾ ਸਾਹਮਣੇ ਨਿਕਲ ਕੇ ਆਇਆ। ਆਜ਼ਾਦੀ ਦਿਵਸ ਦੇ ਚੱਲਦਿਆਂ ਭਾਰਤ ਦੀਆਂ ਚਾਰੇ ਸੈਨਾਵਾਂ ਜਿਹੜੀਆਂ ਨੇ ਉਹ ਚੌਕਸ ਨੇ ਅਤੇ ਇਸੇ ਚੌਕਸੀ ਦੇ ਚੱਲਦਿਆਂ ਬੀਐਸਐਫ ਨੂੰ ਇੱਕ ਵੱਡੀ ਕਾਮਯਾਬੀ ਕਹਿ ਲਓ ਕਿ ਹਾਸਲ ਹੋਈ ਹੈ, ਜਿਸ ਦੇ ਵਿੱਚ ਇੱਕ ਪਾਕਿਸਤਾਨੀ ਘੁਸਪੈਠੀਆ ਨੂੰ ਜਿਹੜਾ ਬੀਐਸਐਫ ਦੇ ਜਵਾਨਾਂ ਵੱਲੋਂ ਢੇਰ ਕਰ ਦਿੱਤਾ ਗਿਆ। ਖਾਲੜਾ ਸੈਕਟਰ ਦੇ ਅਧੀਨ ਆਉਂਦੀ ਬੀਐਸਐਫ ਦੀ ਸਰਹੱਦ ਚੌਂਕੀ ਬੀਓਪੀ ਖਾਲੜਾ ਬੈਰੀਅਰ ਦੇ ਵਿਖੇ ਤੈਨਾਤ ਜਵਾਨਾਂ ਦੇ ਵੱਲੋਂ ਬਾਰਾਂ ਅਤੇ ਤੇਰਾਂ ਅਗਸਤ ਦੀ ਦਰਮਿਆਨੀ ਰਾਤ ਨੂੰ ਇੱਕ ਪਾਕਿਸਤਾਨੀ ਘੁਸਪੈਠੀਆ ਢੇਰ ਕਰਨ ਦੀ ਖਬਰ ਮਿਲੀ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਪਤਾ ਲੱਗਾ ਹੈ ਕਿ ਬਾਰਾਂ ਅਤੇ ਤੇਰਾਂ ਅਗਸਤ ਦੀ ਦਰਮਿਆਨੀ ਰਾਤ ਨੂੰ ਬੈਰੀਅਰ ਵਿਖੇ ਤੈਨਾਤ ਜਵਾਨਾਂ ਨੇ ਅੰਤਰਰਾਸ਼ਟਰੀ ਬੁਰਜੀ ਨੰਬਰ ਇੱਕ ਸੌ ਪੈਂਤੀ ਬਟਾ ਅਠਾਰਾਂ ਦੇ ਸਾਹਮਣੇ ਪਾਕਿਸਤਾਨ ਦੇ ਵੱਲੋਂ ਇੱਕ ਘੁਸਪੈਠੀਆ ਆਉਂਦਾ ਵੇਖਿਆ ਅਤੇ ਜਿਸ ਨੂੰ ਲਲਕਾਰਨ ਤੇ ਵੀ ਜਿਹੜਾ ਉਹ ਨਹੀਂ ਰੁਕਿਆ। ਉਸ ਨੂੰ ਕਿਹਾ ਗਿਆ ਵੀ ਰੁਕ ਜਾ, ਉਹ ਨਹੀਂ ਰੁਕਿਆ ਤੇ ਫਿਰ ਉਸ ਨੂੰ ਨਾ ਰੁਕਣ ਦੇ ਕਾਰਨ ਗੋਲੀ ਮਾਰ ਕੇ ਮੌਕੇ ਤੇ ਹੀ ਜਿਹੜਾ ਢੇਰ ਕਰ ਦਿੱਤਾ ਗਿਆ।